ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਡੇ ਸਾਹਮਣੇ ਉਸ ਟਾਈਮ ਦਾ ਦ੍ਰਿਸ਼ ਦਿਖਾਉਣ ਜਾ ਰਹੇ ਹਾਂ ਜਦੋਂ ਸਰਸਾ ਨਦੀ ਵਿਛੋੜੇ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ ਸੀ। ਜਦੋਂ ਮਾਤਾ ਜੀ ਨੂੰ ਪਤਾ ਲੱਗਾ ਕਿ ਮੇਰਾ ਸਾਰਾ ਪਰਿਵਾਰ ਇੱਕ ਜਗ੍ਹਾ ਤੇ ਟਿਕਾਣੇ ਤੱਕ ਮਿਲ ਚੁੱਕਿਆ ਹੈ, ਉਹ ਖੁਆਬਾਂ ਦੇ ਵਿੱਚ ਉਹ ਉਹਨਾਂ ਵਾਸਤੇ ਵਸਤਰ, ਉਹਨਾਂ ਵਾਸਤੇ ਚੂੜੀਆਂ ਲੈ ਕੇ ਆ ਰਹੇ ਸੀ। ਜਦੋਂ ਚੂੜੀਆਂ ਵਗੈਰਾ ਲੈ ਕੇ ਆ ਰਹੇ ਨੇ ਤੇ ਉਹ ਰਸਤੇ 'ਚ ਇਹ ਬਿਆਨ ਕਰਦੇ ਨੇ: ਬੜੇ ਚਾਵਾਂ ਨਾਲੇ ਤੁਰੀ ਸੀਗੀ ਮਾਂ ਕਿ ਪੁੱਤਾਂ ਦੇ ਦੀਦਾਰ ਹੋਣਗੇ। ਬੜੇ ਚਾਵਾਂ ਨਾਲੇ ਤੁਰੀ ਸੀਗੀ ਮਾਂ ਕਿ ਪੁੱਤਾਂ ਦੇ ਦੀਦਾਰ ਹੋਣਗੇ। ਰੱਖਾਂ ਹਿੱਕ 'ਚ ਬਣਾ ਕੇ ਚੈਨ ਦਿਲ ਦਾ, ਰੱਖਾਂ ਹਿੱਕ 'ਚ ਬਣਾ ਕੇ ਚੈਨ ਦਿਲ ਦਾ, ਤੇ ਸਾਹਮਣੇ ਦਾਤਾਰ ਹੋਣਗੇ, ਤੇ ਸਾਹਮਣੇ ਦਾਤਾਰ ਹੋਣਗੇ। ਬੜੇ ਚਾਵਾਂ ਨਾਲੇ ਤੁਰੀ ਸੀਗੀ ਮਾਂ ਕਿ ਪੁੱਤਾਂ ਦੇ ਦੀਦਾਰ ਹੋਣਗੇ। ਨਿੱਕਿਆਂ ਨੂੰ ਚੁੱਕ ਚੁੱਕ ਗੋਦੀ 'ਚ ਖਿਡਾਵਾਂਗੀ, ਵੱਡਿਆਂ ਨੂੰ ਘੁੱਟ ਕੇ ਕਲੇਜੇ ਨਾਲ ਲਾਵਾਂਗੀ, ਕਲੇਜੇ ਨਾਲ ਲਾਵਾਂਗੀ। ਰੱਖਾਂ ਹਿੱਕ 'ਚ ਬਣਾ ਕੇ ਚੈਨ ਦਿਲ ਦਾ, ਰੱਖਾਂ ਹਿੱਕ 'ਚ ਬਣਾ ਕੇ ਚੈਨ ਦਿਲ ਦਾ, ਤੇ ਸਾਹਮਣੇ ਦਾਤਾਰ ਹੋਣਗੇ, ਤੇ ਸਾਹਮਣੇ ਦਾਤਾਰ ਹੋਣਗੇ। ਬੜੇ ਚਾਵਾਂ ਨਾਲੇ ਤੁਰੀ ਸੀਗੀ ਮਾਂ ਕਿ ਪੁੱਤਾਂ ਦੇ ਦੀਦਾਰ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।